ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਸੂਟ ਰਹਿਣਗੇ, ਉਹ ਸਾਰੇ ਬਹੁਤ ਰੀਜ਼ਨੇਬਲ ਰੇਟ ਦੇ ਹੀ ਰਹਿਣਗੇ ਕਿਉਂਕਿ ਡਿਸਕਾਊਂਟ ਦੀ ਵੀਡੀਓ ਹੈ।
ਵਾਹ।
ਲਓ ਜੀ, ਪਹਿਲਾ ਸੂਟ ਦੇਖੋ, ਇਹ ਕੇ ਟੈਕਸ ਦੀ ਕਾਟਨ ਰਹੂਗੀ। ਲਓ, ਕਾਫੀ ਅੱਛੀ ਲੱਗਦੀ ਹੈ ਕਾਟਨ ਇਹ। ਪੈਚ ਵਰਕ ਹੋਇਆ ਹੋਇਆ ਨੈਕ ਤੇ, ਨੇੜੇ ਕਰਕੇ ਦਿਖਾ ਦੇ। ਤੇ ਨਾਲ ਹੈ ਜੀ ਇਹਦੇ ਇਹ ਵਾਲੀ ਸਲਵਾਰ, ਠੀਕ ਹੈ ਜੀ। ਸਲਵਾਰ ਹੈਗੀ ਮਸਲੀਨ ਦੀ, ਉਹਦੇ ਉੱਪਰ ਇਹ ਵਾਲਾ ਵਰਕ ਹੋਇਆ ਹੋਇਆ ਤੇ ਇਹ ਹੈਗਾ ਇਹਦੇ ਨਾਲ ਦੁਪੱਟਾ।
ਇਹਦੇ ਨਾਲ ਦਾ ਹੀ ਆ ਗਲੇ ਵਾਲੇ ਵਰਕ ਦਾ।
ਹਾਂ, ਉਹ ਦਿਖਾਈ ਬੀਬੀ, ਫੋਨ ਆ ਬੰਦ ਕਰੀ। ਤੇ ਲਓ ਜੀ, ਆ ਹੈਗੀ ਹੈ ਇਹਦੀ ਸਲਵਾਰ ਮਸਲੀਨ ਦੀ, ਢਾਈ ਮੀਟਰ ਸਲਵਾਰ ਦੇ ਉੱਪਰ ਇਸ ਤਰ੍ਹਾਂ ਹੀ ਵਰਕ ਹੈ ਜਿਸ ਤਰ੍ਹਾਂ ਨੈਕ ਦੇ ਉੱਪਰ ਵਰਕ ਕੀਤਾ ਹੋਇਆ, ਠੀਕ ਹੈ ਜੀ। ਨੈਕ ਬਹੁਤ ਸੋਹਣਾ ਬਣਿਆ ਹੋਇਆ। ਇਹ ਹੈ ਜੀ ਇਹਦਾ ਦੁਪੱਟਾ, ਬਹੁਤ ਸੌਫਟ ਜਿਹਾ ਦੁਪੱਟਾ ਹੈਗਾ ਜੀ, ਬਹੁਤ ਜ਼ਿਆਦਾ ਸੌਫਟ ਹੈ ਦੁਪੱਟਾ। ਸਵਾ ਦੋ ਮੀਟਰ ਦੁਪੱਟਾ ਹੋਊਗਾ। ਵੈਸੇ ਇਹਨੂੰ ਚਾਈਨਾ ਕੋਟਾ ਕਹਿੰਦੇ ਨੇ, ਪਰ ਇਹ ਬਹੁਤ ਜ਼ਿਆਦਾ ਜ਼ਿਆਦਾ ਹੀ ਸੌਫਟ ਹੈ। ਇਹ ਲੇਸ ਹੈ, ਸ਼ਾਈਨ ਵੀ ਹੈ ਇਹਦੇ 'ਚ ਤੇ ਇਹ ਲੇਸ ਲੱਗੀ ਹੋਈ ਹੈ।
ਚਮਕ ਵੀ ਹੈ।
ਸਾਢੇ ਗਿਆਰਾਂ ਸੌ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਹੋਊਗੀ। ਇੱਕ ਕਲਰ ਤੁਹਾਨੂੰ ਇਹਦੇ 'ਚ ਹੋਰ ਦੇ ਦਿੰਨੇ ਆ। ਲਓ ਜੀ, ਇਹ ਵਾਲਾ ਕਲਰ ਹੈ ਇਹਦੇ 'ਚ, ਲਓ, ਠੀਕ ਹੈ। ਬਾਕੀ ਸਾਰਾ ਸੇਮ ਹੀ ਹੈ, ਬਸ ਕਲਰ ਦਾ ਫਰਕ ਹੈ। ਉਦਾਂ ਹੀ ਦੁਪੱਟਾ ਆਊਗਾ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੁਪੱਟਾ ਦੇਖ ਲਿਆ। ਸੂਟ ਸੋਹਣੇ ਆ, ਸਾਢੇ ਗਿਆਰਾਂ ਸੌ ਚ ਆ ਜਾਣਗੇ।
ਬਹੁਤ ਸੋਹਣੇ ਸੂਟ ਹੈ।
ਤੇ ਲਓ ਜੀ, ਅਗਲਾ ਦੇਖੋ, ਜਾਰਜਟ ਦੇ ਵਿੱਚ ਹੈ ਸੂਟ, ਇਹ ਸਿੰਗਲ ਪੀਸ ਹੈ ਇਹ ਆਪਣੇ ਕੋਲੇ। ਤੇ ਇਹਦੇ ਨਾਲ ਸਲਵਾਰ ਕਿੱਥੇ ਹੈ? ਕਿੱਧਰ ਗਈ ਸਲਵਾਰ?
ਪਤਾ ਨਹੀਂ, ਉੱਥੇ ਫਿਰਦੀ ਹੋਣੀ ਕਿਤੇ।
ਸ਼ਰਟ ਤੇ ਤਾਂ ਉਹੀ ਹੈ। ਨਹੀਂ, ਸ਼ਰਟ ਤੇ ਆਹੀ ਰਹਿ ਗਿਆ, ਪਤਾ ਨਹੀਂ ਉਹ ਤਾਂ।
ਹੈਂ? ਕਿਉਂ ਸਲਵਾਰ ਹੈ ਨਹੀਂ ਸੀ?
ਲਓ ਜੀ, ਆਹ ਹੈਗੀ ਆਪਣੇ ਕੋਲੇ ਸ਼ਰਟ। ਇਹ ਸ਼ਰਟ ਤੇ ਦੁਪੱਟਾ ਹੈਗੇ ਆਪਣੇ ਕੋਲੇ। ਵਾਈਟ ਸਲਵਾਰ ਕਈ ਵਾਰੀ ਭੈਣਾਂ ਕੋਲੇ ਹੁੰਦੀ ਆ ਜਾਂ ਹੋਰ ਕੋਈ ਵੀ ਕਲਰਫੁਲ ਜੀ ਸਲਵਾਰ। ਇਹ ਜਾਰਜਟ ਦੇ ਵਿੱਚ ਸੂਟ ਹੈ, ਔਰਗੈਂਜ਼ਾ ਵਰਗਾ ਜਾਰਜਟ ਹੈ ਜੀ ਇਹ, ਔਰਗੈਂਜ਼ਾ ਹੈ, ਜਾਰਜਟ ਨਹੀਂ ਹੈ, ਸੌਰੀ, ਸੌਫਟ ਔਰਗੈਂਜ਼ਾ। ਔਰਗੈਂਜ਼ਾ ਦੇ ਵਿੱਚ ਸੂਟ ਹੈ, ਬਹੁਤ ਜ਼ਿਆਦਾ ਸੌਫਟ ਨਹੀਂ ਹੁੰਦਾ ਜਿਹੜਾ ਉਹ ਵਾਲਾ, ਬਿਲਕੁਲ ਸੌਫਟ। ਤੇ ਇਹਦੇ ਵਿੱਚ ਕੋਈ ਵੀ ਤੁਹਾਡੇ ਕੋਲੇ ਸਲਵਾਰ ਹੋਊਗੀ, ਕੋਈ ਵਾਈਟ, ਕੋਈ ਮਸਲੀਨ ਵਗੈਰਾ ਦੀ ਹੁੰਦੀ ਹੈ, ਜਿਹੜੀ ਮਰਜ਼ੀ ਕਲਰਫੁਲ ਸਲਵਾਰ ਲਾ ਲਿਓ ਤੁਸੀਂ, ਇਹਦੇ ਨਾਲ ਸਹੀ ਰਹੂਗਾ। ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਹੈ। ਆ ਲਓ, ਪੱਲੇ ਇਸ ਤਰ੍ਹਾਂ ਸੌਫਟ ਵਾਲਾ ਦੁਪੱਟਾ, ਆਹ ਵਾਲਾ ਸਿੱਧਾ ਪਾਸਾ, ਫੋਰ ਸਾਈਡ ਲੇਸ ਹੈ ਇਹਦੇ।
ਆਹ ਹੈ ਸਿੱਧਾ।
ਬਹੁਤ ਸੋਹਣਾ ਸੂਟ ਹੈ।
ਆ ਲਓ, ਠੀਕ ਹੈ ਜੀ। ਬੜਾ ਹੀ ਜ਼ਿਆਦਾ ਸੌਫਟ ਹੈ ਜੀ, ਮੈਂ ਤੁਹਾਨੂੰ ਲੈ ਕੇ ਦਿਖਾ ਦਿੰਨੀ ਆ। ਔਰਗੈਂਜ਼ਾ ਤੋਂ ਨਾ ਤੁਸੀਂ ਡਰਿਓ ਤੇ ਤੁਹਾਨੂੰ ਐਂ ਲੱਗੇ ਕਿਤੇ ਵੀ ਬਹੁਤ ਜ਼ਿਆਦਾ ਆਕੜਿਆ ਹੋਊਗਾ, ਬਿਲਕੁਲ ਸੌਫਟ, ਬਹੁਤ ਜ਼ਿਆਦਾ ਸੋਹਣਾ ਲੱਗਦਾ।
ਆਕੜਿਆ ਤਾਂ ਜਮਾ ਹੀ ਨਹੀਂ।
ਜਮਾ ਹੀ ਨਹੀਂ ਆਕੜਿਆ ਵਾ, ਨਾ ਸ਼ਰਟ ਆਕੜੀ ਵੀ ਹੈ ਨਾ ਇਹ। ਤੇ ਕੋਈ ਵਾਈਟ ਸਲਵਾਰ, ਕੋਈ ਪਿੰਕ ਸਲਵਾਰ, ਕੋਈ ਗ੍ਰੀਨ ਸਲਵਾਰ, ਯੈਲੋ ਸਲਵਾਰ, ਮਸਟਰਡ ਸਲਵਾਰ, ਇੰਨੀਆਂ ਸਾਰੀਆਂ ਦੇ ਵਿੱਚੋਂ ਕੋਈ ਨਾ ਕੋਈ ਤਾਂ ਮੈਚ ਕਰ ਜਾਂਦੀ ਹੁੰਦੀ ਹੈ। ਲਓ ਜੀ, ਅੱਗੇ ਮੈਂ ਤੁਹਾਨੂੰ ਇੱਕ ਸ਼ਰਟ ਪੀਸ ਦਿਖਾਉਣੀ ਆ। ਕਈ ਵਾਰੀ ਨਾ ਭੈਣਾਂ ਨੂੰ ਪੀਸ ਚਾਹੀਦੇ ਹੁੰਦੇ ਨੇ। ਜੇ ਤਾਂ ਕੱਲਾ ਸ਼ਰਟ ਪੀਸ ਲਓਗੇ, ਬਿਲਕੁਲ ਕਾਟਨ ਦੇ ਵਿੱਚ ਵਾਸ਼ ਕੀਤਾ ਹੋਇਆ, ਕੋਈ ਕਲਰ ਨਹੀਂ ਗਿਆ, ਕੁਝ ਨਹੀਂ ਹੋਇਆ। ਜਿਹੜੀ ਮਾੜੀ ਮੋਟੀ ਸ਼ਰਿੰਕਿੰਗ ਹੋਣੀ ਸੀ ਉਹ ਹੋ ਚੁੱਕੀ ਹੈ ਇਹਦੇ ਵਿੱਚੋਂ। ਅਗਰ ਤਾਂ ਕੱਲੀ ਸ਼ਰਟ ਲਓਗੇ ਤਿੰਨ ਸੌ ਦੀ ਹੈ, ਜੇ ਸੂਟ ਦੇ ਨਾਲ ਸ਼ਰਟ ਮੰਗਾਓਗੇ ਤਾਂ ਢਾਈ ਸੌ ਰੁਪਏ। ਬਹੁਤ ਸੋਹਣੀ ਸ਼ਰਟ ਹੈ। ਇਹਦੇ 'ਚ ਵੀ ਪਤਾ ਕੀ ਹੁੰਦਾ, ਸਾਡੇ ਕੋਲੇ ਵਾਈਟ ਆ ਜਿਹੜੀ ਉਹ ਸਲਵਾਰ ਪਈ ਹੁੰਦੀ ਹੈ ਤੇ ਕਾਟਨ ਦੀ ਗਰਮੀਆਂ ਦੇ ਵਿੱਚ ਬੜੇ ਸੋਹਣੇ ਚੱਲਦੇ ਨੇ ਕੁੜਤਾ ਸਟਾਈਲ ਜਾਂ ਇਹਨੂੰ ਸਟਿਚ ਕਰਾ ਲਓ, ਬਹੁਤ ਸੋਹਣੇ ਲੱਗਦੇ ਆ ਜੀ। ਅਗਲਾ ਤੁਹਾਨੂੰ ਦਿਖਾਉਣੀ ਆ ਮੈਂ, ਇਹ ਵਾਲਾ ਪੀਸ ਸਾਡੇ ਕੋਲੇ ਸਿੰਗਲ ਪੀਸ ਹੈ ਜੀ, ਹੁਣ ਬਸ ਇੱਕੋ ਹੀ ਪੀਸ ਬਚਿਆ, ਬਾਕੀ ਸਾਰੇ ਨਿਕਲ ਚੁੱਕੇ ਨੇ। ਮਲ ਕਾਟਨ ਦੇ ਵਿੱਚ ਹੈ, ਆ ਲਓ, ਮਲ ਕਾਟਨ ਵਾਈਟ ਕਲਰ ਦੇ ਵਿੱਚ, ਸਾਰੇ ਤੇ ਵਰਕ ਹੋਇਆ ਬੜੀ ਸਫਾਈ ਦਾ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਇਹਦੇ ਤੇ, ਕਾਫੀ ਪਿਆਰਾ ਲੱਗਦਾ ਸੂਟ ਇਹ, ਐਨ ਕੱਢਵਾਂ ਵਰਕ ਪਿਆ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਸਲਵਾਰ ਬਹੁਤ ਸੋਹਣੀ ਹੈ ਜੀ, ਔਰ ਕੱਪੜਾ ਵੀ ਪੰਜ ਮੀਟਰ ਹੈ। ਹਾਂ, ਕੱਪੜਾ ਵੀ ਪੰਜ ਮੀਟਰ ਹੈ,
ਲਾਈਨਿੰਗ ਵੀ ਨਾਲ ਹੈ। ਨਾਲ ਹੀ ਲਾਈਨਿੰਗ ਹੈ।
ਹਾਂ, ਲਾਈਨਿੰਗ ਵੀ ਤੁਹਾਨੂੰ ਨਾਲ ਮਿਲ ਗਈ। ਤੇ ਆ ਲਓ ਜੀ, ਸੋ ਇਹ ਇਹਦੇ ਪੌਂਚੇ ਨੇ ਤੇ ਸ਼ਰਟ ਦੇ ਉੱਪਰ ਤੁਸੀਂ ਇਹਦੀ ਲਾਈਨਿੰਗ ਲਾ ਸਕਦੇ ਹੋ ਤੇ ਸਲਵਾਰ ਤੇ ਮਰਜ਼ੀ ਹੈ ਤੁਹਾਡੀ, ਗੋਡੇ ਗੋਡਿਆਂ ਤੇ ਲਾ ਲਓ, ਅਦਰਵਾਈਜ਼ ਜ਼ਿਆਦਾ ਨਹੀਂ ਲੋੜ ਹੈਗੀ ਇਹਦੇ ਤੇ ਲਾਉਣ ਦੀ। ਤੇ ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ ਤੇ ਮਲ ਕਾਟਨ ਦੇ ਵਿੱਚ ਹੀ।
ਹਨੇਰਾ ਜਿਹਾ ਨਹੀਂ ਆਉਂਦਾ? ਵੇਖੀ ਹੋਰ ਕਢਾਈ ਜੀ।
ਇੱਕ ਤਾਂ ਚੱਲਦੀ ਚੱਲਦੀ ਵੀਡੀਓ 'ਚ ਹੁਣ ਲਾਈਟ ਚੱਲਦੀ, ਲਾਈਟ ਜਗੀ ਜਾਂਦੀ ਹੈ।
ਹੁਣ ਠੀਕ।
ਲਓ ਜੀ, ਇਹ ਇਹਦਾ ਦੁਪੱਟਾ ਹੈਗਾ, ਮਲ ਕਾਟਨ ਦੇ ਵਿੱਚ ਹੀ ਆ, ਸਵਾ ਦੋ ਪਲੱਸ ਮਿਲੂਗਾ, ਚੌੜਾਈ ਬਹੁਤ ਜ਼ਿਆਦਾ ਹੈ, ਦੁਪੱਟਾ ਵੀ ਬਹੁਤ ਸੋਹਣਾ ਹੈਗਾ। ਤੇ ਆ ਲਓ, ਇਹਦੇ ਵਰਕ ਹੋਇਆ ਹੋਇਆ ਇਸ ਤਰ੍ਹਾਂ। ਤੇ ਪ੍ਰਾਈਸ ਪਹਿਲਾਂ ਡਿਸਕਾਊਂਟ ਪਹਿਲਾਂ ਸਾਢੇ ਅਠਾਰਾਂ ਸੌ, ਫਿਰ ਸਾਢੇ ਸੋਲਾਂ ਸੌ, ਹੁਣ ਇਹ ਸਿੰਗਲ ਪੀਸ ਰਹਿ ਗਿਆ, ਹੁਣ ਇਹ ਪੰਦਰਾਂ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ ਲਾਸਟ ਪੀਸ ਹੋਣ ਕਰਕੇ। ਠੀਕ ਹੈ ਜੀ। ਲਓ ਜੀ, ਅਗਲਾ ਦੇਖੋ, ਇਹ ਵੀ ਇਕੱਲਾ ਹੀ ਪੀਸ ਹੈ। ਹੁਣ ਸਾਡੇ ਕੋਲੇ ਇਸ ਤਰ੍ਹਾਂ ਹੀ ਕਾਟਨ ਦੇ ਬਚੇ ਹੋਏ ਨੇ ਜੀ ਇਕੱਲੇ ਇਕੱਲੇ ਪੀਸ। ਆ ਲਓ, ਬਿਲਕੁਲ ਕਾਟਨ ਦੇ ਵਿੱਚ ਆਊਗਾ, ਪੱਟੀ ਲੱਗੀ ਹੋਈ ਆ ਤੇ ਆਹ ਵਾਲੀ। ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਸਲਵਾਰ, ਤੇ ਨਾਲ ਕਾਟਨ ਦਾ ਹੀ ਦੁਪੱਟਾ ਰਹੂਗਾ। ਪੂਰੀ ਐਨ ਵਧੀਆ ਕਾਟਨ ਆ ਜੀ, ਬੇਫਿਕਰ ਹੋ ਕੇ ਚੱਕ ਲਿਓ, ਕੋਈ ਚੱਕਰ ਨਹੀਂ ਹੈਗਾ। ਆ ਲਓ, ਇਹ ਇਹਦਾ ਦੁਪੱਟਾ ਸਵਾ ਦੋ ਮੀਟਰ, ਐਨ ਪੂਰਾ ਵਧੀਆ ਦੁਪੱਟਾ, ਸੌਫਟ ਕਾਟਨ ਹੈ, ਸਾਢੇ ਅੱਠ ਸੌ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ।
ਲਓ ਜੀ, ਆਹ ਸੂਟ ਦੇਖੋ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ, ਬਹੁਤ ਸੋਹਣਾ ਗਰਲਿਸ਼ ਜੀ ਲੁੱਕ ਦਾ ਸੂਟ ਹੈਗਾ ਇਹ, ਕਾਫੀ ਪਿਆਰਾ ਸੂਟ ਹੈ। ਤੇ ਆਹ ਲਓ, ਕਾਫੀ ਵਧੀਆ ਲਾਉਣ ਇਹਦਾ ਇਸ ਤਰ੍ਹਾਂ ਕਰਕੇ ਆਹ ਨੈਕ ਬਣਿਆ ਹੋਇਆ ਕਲਰਫੁਲ ਜਿਹਾ। ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ ਤੇ ਇਹ ਹੈ ਇਹਦੀ ਸਲਵਾਰ ਬਲੈਕ ਡਾਟਸ ਦੇ ਨਾਲ, ਬਹੁਤ ਸੋਹਣਾ ਲੱਗਦਾ ਸੂਟ। ਸਾਢੇ ਛੇ ਸੌ ਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ।
ਸਾਢੇ ਛੇ ਸੌ ਚ ਐਡਾ ਸੂਟ ਹੀ ਬਹੁਤ ਸੋਹਣਾ।
ਹਾਂ, ਇਹ ਬੀਬੀ ਕਹਿੰਦੀ ਸਾਢੇ ਛੇ ਸੌ, ਸਾਢੇ ਛੇ ਸੌ ਚ ਸ਼ਿਪਿੰਗ ਫ੍ਰੀ ਹੋਊਗੀ।
ਲੈ,
ਲਓ ਜੀ, ਇਸ ਤੋਂ ਬਾਅਦ ਹੁਣ ਦੱਸੋ ਹੋਰ ਕੀ ਕਰੀਏ ਆਪਾਂ। ਇੱਕ ਇੱਥੇ ਰੈੱਡ ਵਾਈਟ ਸੀਗਾ। ਲਓ ਜੀ, ਅਗਲਾ ਦੇਖੋ, ਇਹ ਹੈਗੀ ਸ਼ਰਟ, ਕਾਟਨ ਦੀ ਸ਼ਰਟ ਹੈਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਹੈ, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਸਲਵਾਰ। ਲਓ, ਸਲਵਾਰ ਆਪਾਂ ਤੁਹਾਨੂੰ ਦਿਖਾਉਣੇ ਆ, ਸਲਵਾਰ ਵੀ ਬਹੁਤ ਸੋਹਣੀ ਹੈ ਜੀ।
ਇਹ ਸੂਟ ਇਹ ਸੂਟ ਬਹੁਤ ਸੋਹਣਾ। ਹਮ,
ਤੇ ਆਹ ਲਓ, ਇਹ ਸਲਵਾਰ ਹੈ ਜੀ। ਸਲਵਾਰ ਦੇ ਤੁਹਾਨੂੰ ਮੂਹਰੀਆਂ ਤੇ ਇਸ ਤਰ੍ਹਾਂ ਕਰਕੇ ਵਰਕ ਮਿਲੂਗਾ, ਇੱਕ ਇੱਧਰ ਆ ਸੀ, ਇੱਕ ਆ ਸੀ, ਠੀਕ ਹੈ।
ਇੱਕ ਉਹ ਤੇ ਉਹ ਉਹ
ਬਿਨਾਂ ਲਾਈਨਿੰਗ ਤੋਂ ਬਣੂ ਜੀ, ਕਾਟਨ ਦੀ ਸ਼ਰਟ ਆ, ਕਾਟਨ ਦੀ ਸਲਵਾਰ, ਸਾਢੇ ਸੱਤ ਸੌ ਦੇ ਵਿੱਚ ਸੂਟ ਆ ਜਾਊਗਾ ਫ੍ਰੀ ਸ਼ਿਪਿੰਗ ਨਾਲ। ਬਹੁਤ ਸੋਹਣਾ ਸੂਟ ਹੈ, ਫਟਾਫਟ ਚੱਕ ਲਿਓ ਜਿਹਨੇ ਚੱਕਣਾ ਹੈਗਾ, ਫਿਰ ਮਿਲਣਾ ਨਹੀਂ ਆ ਦੁਬਾਰਾ।
ਕਿੰਨੇ ਦਾ?
ਸਾਢੇ ਸੱਤ ਸੌ। ਬੀਬੀ ਪਰੇਸ਼ਾਨ ਹੀ ਹੋ ਰਹੀ ਹੈ, ਹੈਰਾਨ ਹੋ ਰਹੀ ਹੈ, ਪਰੇਸ਼ਾਨ ਹੋ ਰਹੀ ਹੈ।
ਹਾਂ, ਕਢਾਈ ਬਹੁਤ ਹੈ ਸਲਵਾਰ ਤੇ।
ਲਓ ਜੀ, ਅਗਲਾ ਦੇਖੋ, ਬਿਲਕੁਲ ਲਾਸਟ ਡਿਸਕਾਊਂਟ ਤੇ ਅੱਜ ਸੂਟ ਪੈਣ ਲੱਗਿਆ ਇਹ, ਲਾਸਟ ਡਿਸਕਾਊਂਟ ਤੇ। ਕਾਟਨ ਬਹੁਤ ਜ਼ਿਆਦਾ ਸਿਰਾ ਕਾਟਨ ਹੈਗੀ ਹੈ। ਤੇ ਵਰਕ ਦੇਖ ਲਓ ਇਹਦੇ ਤੇ, ਪੈਨਲ ਵਰਕ ਹੋਇਆ, ਵਰਕ ਪੰਤਾਲੀ ਛਿਆਲੀ ਤੱਕ ਮਿਲ ਜੂਗਾ ਜੀ ਤੁਹਾਨੂੰ, ਬਹੁਤ ਵਰਕ ਹੈ, ਮੈਂ ਨਾਪ ਹੀ ਦਿੰਨੀ ਆ ਤੁਹਾਨੂੰ। ਹੁਣ ਮੈਂ ਇਹਦਾ ਲਾਸਟ ਡਿਸਕਾਊਂਟ ਪਾਉਂਗੀ ਅੱਜ, ਫੇਰ ਨਾ ਦੱਸਿਓ ਵੀ ਸਾਨੂੰ ਮਿਲਿਆ ਨਹੀਂ ਹੈਗਾ। ਲਓ, ਚੁਤਾਲੀ ਹੈ ਜੀ ਲੈਂਥ, ਪੰਤਾਲੀ ਤੱਕ ਲਿਜਾ ਸਕਦੇ ਹੋ, ਮਾੜਾ ਮੋਟਾ ਇੱਕ ਇੰਚ ਮੋਢੇ ਤੱਕ ਨਹੀਂ ਵੀ ਆਊ ਤਾਂ ਵੀ ਕੋਈ ਗੱਲ ਨਹੀਂ। ਇਹ ਹੈਗੇ ਨੇ ਜੀ ਇਹਦੇ ਪੈਨਲ, ਇਹ ਹੈਗੀ ਇਹਦੀ ਬਾਜੂ। ਆ ਜਿਹੜਾ ਬਲੂ ਬਲੂ ਕਲਰ ਜਿਹਾ ਦਿਖ ਰਿਹਾ ਨਾ, ਇਹ ਵਾਸ਼ ਹੋ ਕੇ ਉਤਰ ਜੂਗਾ, ਨਿਸ਼ਾਨੀਆਂ ਲੱਗੀਆਂ ਸੀ ਵਰਕ ਵੇਲੇ। ਤੇ ਬਿਲਕੁਲ ਕਾਟਨ ਦੇ ਵਿੱਚ ਲਾਈਨਾਂ ਵਾਲੀ ਕਾਟਨ ਹੈਗੀ ਹੈ, ਕਾਫੀ ਪਿਆਰਾ ਸੂਟ ਹੈਗਾ। ਅੱਜ ਮੈਂ ਇਹਦਾ ਤੁਹਾਨੂੰ ਲਾਸਟ ਡਿਸਕਾਊਂਟ ਦੇਣ ਲੱਗੀ ਆ।
ਇੱਧਰ ਬਾਜੂ ਵੀ ਹੈ।
ਮੈਂ ਦਿਖਾਤੀ ਬਾਜੂ, ਬਾਜੂ ਦਿਖਾ ਚੁੱਕੀ ਆ ਮੈਂ ਸਾਰਿਆਂ ਨੂੰ, ਦੇਖ ਲਈ, ਬੀਬੀ ਨੇ ਨਹੀਂ ਦੇਖੀ। ਤੇ ਸਾਢੇ ਤੇਰਾਂ ਸੌ ਦੇ ਵਿੱਚ ਲਾਸਟ ਡਿਸਕਾਊਂਟ, ਇੰਨੇ ਸਾਰੇ ਵਰਕ ਨਾਲ ਸੂਟ ਆਊਗਾ, ਕਾਟਨ ਬਹੁਤ ਸਿਰਾ, ਠੀਕ ਹੈ ਜੀ।
ਹਾਂ,
ਤੇ ਅੱਗੇ ਦੇਖੋ, ਆਹ ਵਾਲਾ ਸੂਟ ਦੇਖੋ, ਸਾਢੇ ਪੰਜ ਸੌ ਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਸਾਰੇ ਨਾ ਮੰਗਿਓ, ਸੂਟ ਇੱਕੋ ਹੀ ਹੈ ਪਰ। ਆਹ ਲਓ,
ਸ਼ੀਸ਼ੇ ਲੱਗੇ ਪਏ ਹੈ।
ਠੀਕ ਹੈ ਜੀ, ਬੜਾ ਪਿਆਰਾ ਸੂਟ ਹੈ, ਕੱਪੜਾ ਵੀ ਸੋਹਣਾ ਹੈ। ਲਓ, ਮਰੀ ਜੀ ਕਾਟਨ ਵਾਲਾ ਸੂਟ ਨਹੀਂ ਹੈ, ਬਹੁਤ ਸੋਹਣਾ ਜਿਹਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਥਿੱਕ ਜਿਹਾ ਸੂਟ ਹੈਗਾ, ਥਿੱਕ ਆ ਬੁਣਤੀ ਜੀ ਹੈ ਵਿੱਚ ਇਹਦੇ, ਬਹੁਤ ਸੋਹਣਾ ਹੈ, ਕਾਫੀ ਪਿਆਰਾ ਲੱਗਦਾ ਸੂਟ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਪੀਸ, ਠੀਕ ਹੈ ਜੀ। ਸਲਵਾਰ ਦੇਖੋ ਤੁਸੀਂ, ਆ ਵਿੱਚ ਪਤਾ ਨਹੀਂ ਕਿੱਦਾਂ ਜਿਹਦਾ ਸਟੱਫ ਹੈਗਾ, ਬੁਣਤੀ ਬੁਣਤੀ ਜੀ ਦਿਖਦੀ ਆ, ਖਾਦੀ ਜੀ ਵਾਂਗੂ ਦਿਖਦੀ ਆ।
ਖਾਦੀ ਸਿਲਕਾਂ ਨੂੰ ਲੱਗਦੀ।
ਲਓ ਜੀ, ਇਹ ਤਾਂ ਤੁਹਾਨੂੰ ਸਾਢੇ ਪੰਜ ਸੌ 'ਚ ਹੀ ਮਿਲ ਜਾਣਾ। ਆ ਲਓ, ਫ੍ਰੀ ਸ਼ਿਪਿੰਗ ਨਾਲ ਆਊਗਾ। ਆ ਲਓ, ਗੰਗਾ ਦੀ ਕਾਟਨ ਸਿੰਗਲ ਸੂਟ, ਮਲਾਈ ਵਰਗੀ ਕਾਟਨ। ਜਿਹੜੀਆਂ ਭੈਣਾਂ ਨੂੰ ਬਹੁਤ ਸੋਹਣੀ ਕਾਟਨ ਚਾਹੀਦੀ ਆ, ਬਹੁਤ ਸੋਹਣੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਕਾਟਨ ਹੋਵੇ ਔਰ ਐਨ ਮਲਾਈ ਵਰਗੀ ਪਈ ਹੋਵੇ, ਉਹਨਾਂ ਲਈ ਆਹ ਸੂਟ ਬਣਿਆ ਹੋਇਆ ਹੈ। ਸਪੈਸ਼ਲ ਸੂਟ ਆ ਉਹਨਾਂ ਭੈਣਾਂ ਲਈ ਇਹ, ਬਾਹਲਾ ਹੀ ਸੋਹਣਾ, ਇੱਕ ਹਜ਼ਾਰ ਪੰਜਾਹ ਦੇ ਵਿੱਚ ਆਊਗਾ ਤੇ ਗੰਗਾ ਦੀ ਕਾਟਨ ਦਾ ਸੂਟ ਹੈ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਲਓ ਜੀ, ਮੋਡਲ ਕਾਟਨ ਆ ਲਓ, ਬਹੁਤ ਸੋਹਣੀ ਹੈ ਮੋਡਲ ਕਾਟਨ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਕੋਈ ਸ਼ਿਕਾਇਤ ਨਹੀਂ। ਜਿਵੇਂ ਮਰਜ਼ੀ ਕੋਟ ਸੈੱਟ ਬਣਾਓ, ਕੁੜਤੇ ਬਣਾਓ, ਜੋ ਮਰਜ਼ੀ ਬਣਾਓ, ਚਾਹੇ ਸੂਟ ਬਣਾਓ। ਠੀਕ ਹੈ, ਇਹ ਮਿਲੂਗਾ ਤੁਹਾਨੂੰ ਸਾਢੇ ਅੱਠ ਸੌ 'ਚ। ਬਹੁਤ ਪਿਆਰਾ ਸੂਟ ਹੈ, ਐਨ ਸਿਰਾ ਸੂਟ ਹੈ। ਅਗਲਾ ਦੇਖੋ, ਇਹਦਾ ਵੀ ਆਪਾਂ ਅੱਜ ਲਾਸਟ ਡਿਸਕਾਊਂਟ ਪਾ ਦੇਣਾ ਕਿਉਂਕਿ ਇਕੱਲਾ ਹੀ ਪੀਸ ਹੈ ਇਹ, ਸੋਹਣਾ ਬਹੁਤ ਹੈ ਪਰ। ਆਹ ਲਓ, ਲਸ਼ ਲਸ਼ ਕਰਦਾ ਸੂਟ ਹੈ। ਨੈਕ ਦੇ ਉੱਪਰ ਇਹ ਵਾਲਾ ਵਰਕ ਮਿਲੂਗਾ, ਪੱਟੀ ਨਹੀਂ ਹੈ ਇਹ, ਵਰਕ ਹੈ। ਗੋਲਡਨ ਕਲਰ ਹੈ, ਬਹੁਤ ਸੋਹਣਾ, ਲਾਈਟ weight glace cotton, ਜਾਮ ਕਾਟਨ ਹੈ, ਗਲੇਸ ਕਾਟਨ ਨਹੀਂ, ਜਾਮ ਕਾਟਨ ਦੇ ਵਿੱਚ ਸ਼ਰਟ ਮਿਲੂਗਾ, ਲਾਈਟ weight ਹੈ ਬਿਲਕੁਲ। ਇਹ ਮਿਲੂਗੀ ਜੀ ਇਹਦੀ ਸਲਵਾਰ। ਸਲਵਾਰ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ ਤੇ ਸਲਵਾਰ ਹੋਊਗੀ ਕਿਹੜੀ ਕਾਟਨ ਹੈ ਪਤਾ ਨਹੀਂ ਜੀ ਕਿਹੜੀ ਕਾਟਨ ਹੈ, ਮੈਨੂੰ ਤਾਂ ਆਪ ਨਹੀਂ ਸਮਝ ਜੀ ਆ ਰਹੀ ਕਿਹੜੀ ਕਾਟਨ।
ਵੇਖਣ ਚ ਇਹਨਾਂ ਦੀ ਸਲਵਾਰ ਫਿ ਗੂੜ੍ਹੀ ਫਿੱਕੀ ਆਈ ਜਾਂਦੀ ਹੈ।
ਨਹੀਂ, ਨਾਲ ਮੈਚ ਕਰਦੀ ਹੈ ਉਹ।
ਇਹ 'ਚ ਇਹ ਨਾਲ ਦੀ।
ਕਈ ਵਾਰੀ ਵੀਡੀਓ 'ਚ ਇਸ ਤਰ੍ਹਾਂ ਆ ਜਾਂਦਾ ਹੁੰਦਾ, ਕੋਈ ਕੋਈ ਕਲਰ ਇਦਾਂ ਆ ਜਾਂਦਾ।
ਹਾਂ, ਆ ਦੁਪੱਟੇ ਦਾ ਵੀ ਰੰਗ ਹੋਰ ਆਈ ਜਾਂਦਾ।
ਆ ਲਓ, ਦੁਪੱਟੇ ਤੇ ਸਾਰੇ ਤੇ ਵਰਕ ਹੋਇਆ, ਮਸਲੀਨ ਕਾਟਨ ਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ।
ਹੂੰ।
ਲਾਸਟ ਡਿਸਕਾਊਂਟ ਆ ਰਿਹਾ ਇਹਦਾ ਵੀ ਅੱਜ ਸਾਢੇ ਤੇਰਾਂ ਸੌ, ਸਾਢੇ ਤੇਰਾਂ ਸੌ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਆ ਲਓ ਜੀ, ਰੀਵਾ ਦਾ ਦੇਖ ਲਓ। ਰੀਵਾ ਦੇ ਮੇਰੇ ਕੋਲੇ ਹੁਣ ਦੋ ਤਿੰਨ ਸੂਟ ਆ ਬਸ। ਲਓ, ਔਰਗੈਂਜ਼ਾ ਦੀ ਪੱਟੀ ਹੈ, ਵਰਕ ਵਾਲੀ ਪੱਟੀ ਲੱਗੀ ਹੋਈ ਹੈ। ਲਿਲਨ ਕਾਟਨ ਦਾ ਸੂਟ ਹੈ, ਰੀਵਾ ਦੇ ਵਿੱਚ ਆਊਗਾ, ਬਹੁਤ ਸੁਪੀਰੀਅਰ ਕੁਆਲਿਟੀ ਦੀ ਲਿਲਨ ਕਾਟਨ ਆਊਗੀ, ਐਨ ਪੂਰੀ ਸੌਫਟ ਆਊਗੀ, ਬਿਲਕੁਲ ਨਹੀਂ ਐ ਨਹੀਂ ਹੈਗਾ ਕੋਈ ਖੁਰਦਰੀ ਜਾਂ ਚੁਭਣ ਵਾਲੀ ਹੋਊਗੀ, ਬਿਲਕੁਲ ਵੀ ਨਹੀਂ ਹੈਗੀ। ਲਓ, ਇਹ ਹੈਗਾ ਘੇਰੇ ਦੇ ਉੱਪਰ ਤੁਹਾਨੂੰ ਇਹ ਵਾਲੀ ਔਰਗੈਂਜ਼ਾ ਦੀ ਪੱਟੀ ਮਿਲੂਗੀ ਕਟ ਵਰਕ ਵਾਲੀ। ਬਾਰਾਂ ਸੌ ਪੰਜਾਹ ਦਾ ਦਿੱਤਾ ਸੀ ਸੂਟ, ਪਰ ਅੱਜ ਤੁਹਾਨੂੰ ਇੱਕ ਹਜ਼ਾਰ ਪੰਜਾਹ ਦਾ ਮਿਲ ਰਿਹਾ। ਲਓ, ਮਸਲੀਨ ਕਾਟਨ ਦੀ ਸਲਵਾਰ ਹੈ, ਇਹ ਹੈਗਾ ਜੀ ਨਾਲ ਕਾਟਨ ਦਾ ਦੁਪੱਟਾ। ਆ ਲਓ, ਬਹੁਤ ਸੋਹਣਾ ਸਿਰਾ ਦੁਪੱਟਾ। ਅੱਜ ਇਹ ਸੂਟ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ, ਕੋਈ ਕੰਪਲੇਂਟ ਨਹੀਂ ਆ, ਜਿਵੇਂ ਮਰਜ਼ੀ ਪਾਈ ਚੱਲੋ।
ਬਹੁਤ ਸੋਹਣਾ ਸੂਟ ਹੈ।
ਇੱਕ ਆਹ ਦੇਖ ਲਓ ਜੀ, ਇਹਦੇ 'ਚ ਇਹ ਲਓ, ਇਹ ਵੀ ਰੀਵਾ ਦਾ ਹੈ। ਆ ਲਓ, ਪੱਟੀ ਲੱਗੀ ਹੋਈ ਹੈ ਔਰਗੈਂਜ਼ਾ ਦੀ, ਕਲਰ ਬਹੁਤ ਸੋਹਣਾ ਹੈ। ਘੇਰੇ ਤੇ ਫੇਰ ਇਹ ਪੱਟੀ ਮਿਲੂਗੀ ਤੁਹਾਨੂੰ, ਠੀਕ ਹੈ। ਛੱਬੀ, ਸਤਾਈ, ਅਠਾਈ ਤੱਕ ਹੋਊਗੀ ਜੀ ਪੱਟੀ ਇਹਦੀ। ਇਹ ਹੈਗੀ ਸਲਵਾਰ ਮਸਲੀਨ ਕਾਟਨ ਔਰ ਇਹ ਹੈਗਾ ਜੀ ਇਹਦਾ ਦੁਪੱਟਾ। ਕੰਨੀਆਂ ਤੇ ਦੇਖੋ, ਉਹ ਵਾਲੀ ਪੱਟੀ ਨਹੀਂ ਹੈ, ਪ੍ਰਿੰਟ ਹੈ। ਆ ਲਓ, ਬਹੁਤ ਸੋਹਣਾ ਸਿਰਾ ਦੁਪੱਟਾ, ਸਿਰਾ ਸੂਟ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਡੇ ਘਰ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅੱਜ ਮੈਂ ਨਾ ਤੁਹਾਨੂੰ ਮਿਕਸ ਵੈਰਾਈਟੀ ਸੂਟ ਦਿਖਾਉਣ ਲੱਗੀ ਹਾਂ। ਕਰੇਪ ਦਾ ਸੂਟ ਦੇਖੋ, ਆਹ ਲਓ, ਨੈਚੁਰਲ ਕਰੇਪ ਦਾ ਸੂਟ ਹੈ। ਇਹ ਆ ਹੈਗੇ ਇਹਦਾ ਫਰੰਟ, ਆ ਘੇਰਾ ਇਹਦਾ। ਘੇਰੇ ਦੇ ਉੱਪਰ ਨਾ ਹਲਕੇ ਹਲਕੇ ਦੋ ਫਲਾਵਰ ਪਏ ਨੇ, ਪੈਚ ਵਰਕ ਹੋਇਆ ਨੇ। ਦਿਖਾਈ ਬੀਬੀ ਨੇੜੇ ਕਰਕੇ, ਇਹ ਪੈਚ ਲੱਗੇ ਹੋਏ ਨੇ, ਰਸਟ ਕਲਰ ਦੇ ਪੈਚ ਹੈ। ਤੇ ਘੇਰਾ ਦੱਸ ਦਿੰਨੀ ਆ ਕਿੰਨਾ ਬਣੂਗਾ। ਐਂਡ ਟੂ ਐਂਡ ਵਰਕ ਸਾਢੇ ਇੱਕੀ ਹੈ ਜੀ, ਸਾਢੇ ਇੱਕੀ ਤੱਕ ਤਾਂ ਬਣ ਹੀ ਜਾਊਗਾ, ਉਦੋਂ ਵੱਧ ਤੁਸੀਂ ਜਿੰਨਾ ਮਰਜ਼ੀ ਬਣਾ ਲਓ, ਬਾਈ, ਤੇਈ, ਚੌਵੀ।
ਇਹ ਤਾਂ ਫੁੱਲ ਹੈ, ਉਧਰ ਵਧਾ ਸਕਦੇ ਆ।
ਵਧਾ ਤਾਂ ਸਕਦੇ ਹਾਂ, ਜਗ੍ਹਾ ਹੋਊ ਤਾਂ ਵਧੂ। ਇੱਧਰ ਜਗ੍ਹਾ ਵੀ ਤਾਂ ਦੱਸਣੀ ਆ।
ਹਾਂ ਆਏ ਜਗ੍ਹਾ ਬਹੁਤ ਹੈ।
ਸਾਢੇ ਇੱਕੀ ਤੱਕ ਹੈ ਜੀ, ਤੇਈ ਚੌਵੀ ਤੱਕ ਬਣ ਜੂਗਾ।
ਹਾਂ,
ਤੇ ਆਹ ਪਏ ਹੋਏ ਨੇ ਡਾਟਸ ਵਿੱਚ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ ਤੇ ਸਲਵਾਰ, ਦੋਨਾਂ ਤੇ ਸੇਮ ਵਰਕ ਹੋਇਆ ਹੋਇਆ, ਉਹੀ ਵਰਕ ਬਾਜੂ ਤੇ, ਉਹੀ ਵਰਕ ਸਲਵਾਰ ਤੇ, ਠੀਕ ਹੈ ਜੀ। ਦੇਖ ਲਓ ਤੁਸੀਂ, ਬੜੀ ਸੋਹਣੀ ਨੈਚੁਰਲ ਕਰੇਪ ਹੈ, ਬਹੁਤ ਪਿਆਰਾ ਲੱਗਦਾ ਸੂਟ। ਲਓ, ਇਹ ਹੈਗਾ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ, ਕਾਫੀ ਵਧੀਆ ਸੂਟ ਹੈ, ਸਟੱਫ ਵੀ ਬਹੁਤ ਸੋਹਣਾ ਹੈ।
ਬਹੁਤ ਸੋਹਣਾ।
ਹੂੰ ਬਹੁਤ ਸੋਹਣਾ ਸਟੱਫ ਹੈ। ਨਹੀਂ, ਜਾਰਜਟ ਵੀ ਨਹੀਂ ਕਹਿ ਸਕਦੀ ਇਹਨੂੰ, ਪਤਾ ਨਹੀਂ ਕੀ ਹੈ, ਫਿਓਨਾ ਟਾਈਪ ਜਾਂ ਕੁਛ। ਸੋਹਣਾ ਹੈ ਸਟੱਫ, ਸਟੱਫ ਸੋਹਣਾ ਹੈ, ਪਰ ਇਹ ਮਤਲਬ ਜਾਰਜਟ ਵੀ ਨਹੀਂ ਹੈਗੀ। ਆ ਦੇਖੋ, ਥੋੜਾ ਨਾ ਗਫ ਹੈ, ਉਵੇਂ ਨਹੀਂ ਹੈਗਾ ਜਾਰਜਟ ਵਾਂਗੂ ਪਤਲਾ ਵਾਲਾ ਗਫ ਹੈ। ਬਲੈਕਿਸ਼ ਮੈਰੂਨ ਕਲਰ ਦਾ ਸੂਟ ਹੈਗਾ ਜੀ। ਆ ਲਓ, ਬਹੁਤ ਪਿਆਰਾ ਸੂਟ ਹੈ, ਸਿਰਾ ਸੂਟ ਹੈ ਜਮਾ। ਨਾਪ ਕੇ ਦੱਸ ਦਿੰਨੀ ਆ ਮੈਂ।
ਲੰਬਾਈ ਤਾਂ ਬਹੁਤ ਲੱਗਦੀ ਹੈ।
ਲਓ ਜੀ, ਲੈਂਥ ਦੇਖੋ ਇਹਦੀ, ਪੰਤਾਲੀ ਲੈਂਥ ਹੈ। ਘੱਟ ਜਿੰਨੀ ਮਰਜ਼ੀ ਕਰ ਲਿਓ, ਉੱਪਰੋਂ ਕੱਟ ਸਕਦੇ ਹੋ ਤੁਸੀਂ, ਪੈਨਲ ਕੱਟ ਸਕਦੇ ਹੋ ਉੱਪਰੋਂ, ਠੀਕ ਹੈ। ਆ ਲਓ, ਇਹ ਹੈਗੀ ਬਾਜੂ। ਇਹ ਚ ਜਦ ਤੁਸੀਂ ਦੁਪੱਟਾ ਕਰਾਓਗੇ ਨਾ ਟਾਈ ਐਂਡ ਡਾਈ, ਫਿਰ ਦੇਖਿਓ ਸਵਾਦ ਆਉਂਦਾ ਤੁਹਾਨੂੰ ਸੂਟ ਪਾਉਣ ਦਾ। ਬੜਾ ਸੋਹਣਾ ਸੂਟ ਬਣ ਕੇ ਰੈਡੀ ਹੋਣਾ। ਇਹ ਸੂਟ ਸਾਢੇ ਬਾਰਾਂ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ।
ਸਭ ਡਿਸਕਾਊਂਟ ਦੇ ਸੂਟ ਨੇ ਜੀ। ਲਓ, ਇੱਕ ਮੈਂ ਤੁਹਾਨੂੰ ਦੁਪੱਟਾ ਦਿਖਾਉਣਾ ਹੁਣ। ਆਪਣਾ ਦੁਪੱਟਾ ਰੈਡੀ ਹੋ ਕੇ ਆਇਆ, ਹੌਲਾ ਫੁੱਲ ਵਰਗਾ। ਪਹਿਲਾਂ ਤਾਂ ਐਂ ਦੇਖੋ ਤੁਸੀਂ, ਹੌਲਾ ਫੁੱਲ ਵਰਗਾ ਔਰਗੈਂਜ਼ਾ ਪਿਓਰ, ਪਿਓਰਿਟੀ ਦੇਖੋ ਤੁਸੀਂ, ਐਂ ਪਤਾ ਲੱਗਦਾ ਪਿਓਰ ਦੀਆਂ ਚੀਜ਼ਾਂ ਹਲਕੀਆਂ ਬਹੁਤ ਹੁੰਦੀਆਂ ਨੇ ਤੇ ਪਤਲੀਆਂ ਬਹੁਤ ਹੁੰਦੀਆਂ ਨੇ। ਆਹ ਲਓ, ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਦੁਪੱਟਾ ਮਿਲੂਗਾ ਤੁਹਾਨੂੰ। ਸਾਰੇ ਦੁਪੱਟੇ ਦੇ ਫੋਰ ਸਾਈਡ ਪਹਿਲਾਂ ਤਾਂ ਜੀ ਪੇਂਟ ਕੀਤਾ, ਠੀਕ ਹੈ। ਉਸ ਤੋਂ ਬਾਅਦ ਇਹਦੇ ਸਾਰੇ ਤੇ ਬਾਦਲਾ ਵਰਕ ਹੋਇਆ ਹੋਇਆ, ਸਾਰੇ ਤੇ ਵਰਕ ਦੇਖੋ ਕਿੰਨਾ ਸੋਹਣਾ ਹੋਇਆ, ਲਸ਼ ਲਸ਼ ਕਰਦਾ ਸਾਰਾ ਦੁਪੱਟਾ। ਤੇ ਫਿਰ ਕੱਟ ਵਰਕ ਦੇਖੋ ਇਹਦਾ, ਬਰੀਕ ਉਹੀ ਨਹੀਂ ਆ ਕੱਟ ਵਰਕ, ਬਹੁਤ ਸੋਹਣਾ ਕੱਟ ਵਰਕ ਹੋਇਆ ਹੋਇਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਇਹਦਾ ਵਰਕ। ਆਹ ਦੇਖੋ, ਪੱਲਿਆਂ ਦੇ ਉੱਪਰ ਤਿੰਨ ਤਿੰਨ ਫਲਾਵਰ ਫੇਰ ਪਾਏ ਹੋਏ ਨੇ, ਪਲੱਸ ਇਹਦੇ ਵਿੱਚ ਬਾਦਲਾ ਵਰਕ ਭਰ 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 ਕੇ ਕੀਤਾ ਹੋਇਆ, ਐ ਨਹੀਂ ਵੀ ਮਾੜਾ ਜਿਹਾ ਬਾਦਲਾ ਵਰਕ ਕੀਤਾ। ਫਿਰ ਤੁਸੀਂ ਸੈਂਟਰ ਦੇਖੋ ਦੁਪੱਟੇ ਦਾ, ਸੈਂਟਰ ਦੇ ਵਿੱਚ ਜਾ ਕੇ ਫੇਰ ਤਿੰਨ ਫਲਾਵਰ, ਫਿਰ ਇਧਰਲੀ ਕੰਨੀ ਤੇ ਜਾ ਕੇ ਫੇਰ ਤਿੰਨ ਫਲਾਵਰ, ਠੀਕ ਹੈ ਜੀ। ਫਿਰ ਇਹ ਵਾਲਾ ਪੱਲਾ, ਲਓ, ਠੀਕ, ਪੱਲੇ ਤੇ ਕੋਲੇ ਫੇਰ ਤਿੰਨ ਫਲਾਵਰ। ਇੰਨਾ ਕੁ ਮਿਹਨਤ ਹੋਈ ਵੀ ਹੈ ਨਾ ਇਹ ਦੁਪੱਟੇ ਤੇ, ਇੰਨਾ ਸੋਹਣਾ ਦੁਪੱਟਾ ਹੈ ਨਾ ਜੀ। ਇਹਦੇ ਨਾਲ ਜੇ ਤੁਸੀਂ ਚਾਹੋ ਤਾਂ ਕੋਈ ਵੀ ਸੂਟ ਹੈ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ, ਸਾਡੇ ਤੋਂ ਕਰਵਾ ਸਕਦੇ ਹੋ, ਆਪਦੀ ਮਰਜ਼ੀ ਦਾ ਕਰਵਾ ਸਕਦੇ ਹੋ। ਦੁਪੱਟਾ ਤੁਸੀਂ ਸਾਡੇ ਤੋਂ ਬਾਈ ਬਾਏ ਕਰ ਸਕਦੇ ਹੋ, ਪਰ ਜਿਹੜਾ ਦੁਪੱਟਾ ਹੈਗਾ ਨਾ ਉਹ ਤੁਹਾਨੂੰ ਮਿਲੂਗਾ ਸਾਢੇ ਚੌਵੀ ਸੌ 'ਚ। ਦੁਪੱਟੇ ਤੇ ਵਰਕ ਬਹੁਤ ਹੋਇਆ ਹੋਇਆ, ਪੇਂਟ ਵੀ ਹੋਇਆ, ਕੱਟ ਵਰਕ ਵੀ ਹੋਇਆ, ਬਾਦਲੇ ਦਾ ਵਰਕ ਵੀ ਹੋਇਆ, ਬਹੁਤ ਭਰਮਾ ਵਰਕ ਹੋਇਆ ਹੋਇਆ ਜੀ। ਹੈਵੀ ਦੁਪੱਟਾ ਹੈ, ਪਰ ਜਦੋਂ ਲਓਗੇ ਤੇ ਫਿਰ ਸਪੈਸ਼ਲ ਹੀ ਲੱਗੂਗਾ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਕਿਉਂਕਿ ਸਾਢੇ ਸੱਤ ਸੌ ਦਾ ਤਾਂ ਜੀ ਇਹ ਦੁਪੱਟਾ ਹੀ ਆਉਂਦਾ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਨਾ ਸੱਤ ਸੌ ਪੰਜਾਹ ਦਾ ਦੁਪੱਟਾ ਆਉਂਦਾ। ਉਸ ਤੋਂ ਬਾਅਦ ਇਹਦੇ ਤੇ ਕੰਮ ਹੋਇਆ ਬਹੁਤ ਸਾਰਾ। ਲਓ, ਕਾਫੀ ਸੋਹਣਾ ਦੁਪੱਟਾ, ਅਗਰ ਤੁਹਾਨੂੰ ਚਾਹੀਦਾ ਹੋਇਆ ਤਾਂ ਤੁਸੀਂ ਬਾਈ ਕਰ ਸਕਦੇ ਹੋ। ਇਹ ਹਜੇ ਮੈਂ ਅੱਜ ਪੈਕਿੰਗ ਖੋਲੀ ਹੈ ਜੀ, ਠੀਕ ਹੈ ਜੀ। ਆ ਲਓ, ਅਗਲਾ ਸੂਟ ਦੇਖੋ। ਇਹ ਸੂਟ ਆਪਾਂ ਤੁਹਾਨੂੰ ਜਮੇ ਹੀ ਹੁਣ ਐਵੇਂ ਵਾਂਗੂ ਦੇ ਰਹੇ ਹਾਂ ਜੀ, ਤੇ ਤੁਸੀਂ ਚੱਕਣ ਦੀ ਕਰੋ ਬਸ। ਜਿਵੇਂ ਸਟਾਕ ਕਲੀਅਰੈਂਸ ਨਹੀਂ ਕਰ ਰਹੇ ਆਪਾਂ, ਉਹ ਵਾਲਾ ਕੰਮ ਹੈ, ਸਟਾਕ ਹੀ ਕਲੀਅਰ ਕਰ ਰਹੇ ਹਾਂ ਆਪਾਂ ਬਸ ਹੁਣ। ਤੇ ਲਓ, ਆ ਲਓ, ਇਹ ਹੈਗਾ ਇਹਦਾ ਨੈਕ, ਬਹੁਤ ਪਿਆਰਾ, ਨੇੜੇ ਕਰਕੇ ਦਿਖਾ ਦਿਓ। ਵਰਕ ਦੇਖੋ ਤੁਸੀਂ, ਇੰਨਾ ਕੁ ਸੋਹਣਾ ਵਰਕ ਹੋਇਆ ਹੋਇਆ ਨਾ, ਬਹੁਤ ਸਫਾਈ ਦਾ ਵਰਕ ਹੈ, ਠੀਕ ਹੈ। ਇੱਕ ਤੁਹਾਨੂੰ ਫਲਾਵਰ ਮਿਲੂਗਾ ਇੱਥੇ ਜਾ ਕੇ ਫੇਰ, ਠੀਕ ਹੈ, ਦੂਰੋਂ ਦਿਖਾ ਦਿਓ ਇਹ ਵਾਲਾ ਵਰਕ, ਠੀਕ ਹੈ। ਤੇ ਨੈਕਸਟ ਦਿਖਾਉਣੀ ਹੈ ਤੁਹਾਨੂੰ,
ਅੱਗੇ ਹੋਰ ਹੈ ਨਹੀਂ।
ਆ ਲਓ ਜੀ, ਇਹ ਵਰਕ ਮਿਲੂਗਾ ਤੁਹਾਨੂੰ ਬਾਜੂ ਤੇ, ਠੀਕ ਹੈ ਜੀ। ਸਾਢੇ ਬਾਰਾਂ ਸੌ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ ਫ੍ਰੀ ਸ਼ਿਪਿੰਗ ਨਾਲ, ਆਫਰੀਨ ਸਟੱਫ ਦੇ ਉੱਪਰ। ਬੜਾ ਹੀ ਸੋਹਣਾ ਜਿਹਾ ਸੂਟ ਹੈ, ਬਹਿ ਜਾ ਬਹਿ ਜਾ ਕਰਦਾ ਸੂਟ, ਬਹੁਤ ਪਿਆਰਾ। ਆ ਲਓ, ਠੀਕ ਹੈ,
ਆਹ ਰੰਗ ਸਹੀ ਹੈ ਬਸ ਇੱਥੇ।
ਲਓ, ਸਹੀ ਹੈ।
ਆ ਵੇਖ ਲੈ, ਇੱਥੇ ਰੰਗ ਸਹੀ ਹੈ।
ਹਾਂ, ਪੀਲਾ ਜਿਹਾ ਕਲਰ ਹੈਗਾ, ਪੀਲਾ ਜਿਹਾ। ਸਾਢੇ ਬਾਰਾਂ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਦੇ ਨਾਲ ਆਊਗਾ।
ਇੱਕ ਇਹ ਵਾਲਾ ਤੁਹਾਨੂੰ ਦਿਖਾਉਣੀ ਆ ਮੈਂ। ਇਹ ਆਪਣੇ ਕੋਲੇ ਸ਼ਰਟਾਂ ਪਈਆਂ ਨੇ ਦੋ ਤਿੰਨ, ਜਾਂ ਤਾਂ ਕੋਈ ਸੂਟ ਬਾਈ ਕਰ ਸਕਦੇ ਹੋ ਪੂਰਾ ਤੁਸੀਂ। ਇਹ ਮਿਲੂਗਾ ਜੀ ਤੁਹਾਨੂੰ ਬਟਰ ਸਿਲਕ ਦੇ ਵਿੱਚ, ਨੇੜੇ ਕਰਕੇ ਦਿਖਾਈ ਬੀਬੀ। ਆ ਲਓ, ਇਹ ਬਟਰ ਸਿਲਕ ਦੇ ਵਿੱਚ ਆਊਗਾ ਸੂਟ ਤੁਹਾਡੇ ਕੋਲੇ। ਸੂਟ ਲਓਗੇ ਤਾਂ ਬਾਰਾਂ ਸੌ ਦਾ ਆਊਗਾ ਤੇ ਕੱਲੀ ਸ਼ਰਟ ਲਓਗੇ ਤਾਂ ਸਾਢੇ ਛੇ ਸੌ ਦੀ ਆਊਗੀ। ਤੁਸੀਂ ਜਿਵੇਂ ਮਰਜ਼ੀ ਬਾਈ ਕਰ ਸਕਦੇ ਹੋ। ਕਈ ਵਾਰੀ ਤੁਹਾਡੇ ਕੋਲੇ ਇਸ ਤਰ੍ਹਾਂ ਦੀਆਂ ਸਲਵਾਰਾਂ ਪਈਆਂ ਹੁੰਦੀਆਂ ਨੇ, ਕੋਈ ਬਲੈਕ ਸਲਵਾਰ, ਮਜੰਟਾ ਸਲਵਾਰ, ਹਨਾ, ਤੇ ਉਹਦੇ ਨਾਲ ਫਿਰ ਇਹ ਬਹੁਤ ਸੋਹਣਾ ਲੱਗਦਾ। ਬਟਰ ਸਿਲਕ ਦੇ ਵਿੱਚ ਸੂਟ ਆਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅੱਜ ਆਪਾਂ ਬੈਸਟ ਕਮੈਂਟਰ ਦਾ ਜਿਹੜਾ ਅਵਾਰਡ ਹੈ ਉਹ ਕੱਢਦੇ ਹੈਗੇ ਆ। ਬੜੀ ਦੇਰ ਹੋ ਗਈ, ਟਾਈਮ ਲੱਗ ਜਾਂਦਾ ਸਾਨੂੰ ਕਾਫੀ। ਤੇ ਲਓ ਫਿਰ ਅੱਜ ਸ਼ੁਰੂ ਕਰ ਦਿੰਦੇ ਹਾਂ। ਅੱਜ ਆਪਾਂ ਦੋ ਭੈਣਾਂ ਨੂੰ ਦੇਵਾਂਗੇ, ਠੀਕ ਹੈ? ਆਪਾਂ ਤਾਂ ਦੋ ਇਕੱਠੇ ਹੀ ਕੱਢ ਦਿੰਦੇ ਹੁੰਦੇ, ਇੱਕੇ ਦਿਨ ਹੀ ਨਿਬੇੜ ਦਿੰਦੇ ਕੰਮ। ਲਓ ਜੀ, ਆ ਇੱਧਰ ਕਰ ਲਾ ਬੀਬੀ ਕੈਮਰਾ। ਆ ਵੀਡੀਓ ਹੈਗੀ ਹੈ ਜੀ ਇਹ ਪੱਚੀ ਅੱਠ ਦੀ, ਪੱਚੀ ਅੱਠ ਦੋ ਹਜ਼ਾਰ ਪੱਚੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ, ਇਹਦੇ ਵਿੱਚੋਂ ਆਪਾਂ ਕਮੈਂਟ ਕੱਢਦੇ ਹਾਂ। ਲਓ ਜੀ, ਇਹ ਤਾਂ ਦਿਖ ਨਹੀਂ ਰਹੀ, ਇਹ ਵਾਲੀ ਆਈਡੀ ਤਾਂ ਆਪਾਂ ਨੂੰ ਨਜ਼ਰ ਨਹੀਂ ਆਉਂਦੀ, ਤੇ ਆਪਾਂ ਨੂੰ ਇਹ ਵਾਲੀ ਆਈਡੀ ਨਜ਼ਰ ਆ ਰਹੀ ਹੈ, ਕਮਲਜੀਤ ਆਈਡੀ ਸੱਤ ਐਕਸ ਕੇ, ਠੀਕ ਹੈ। ਤੇ ਇਹਦੇ ਆਪਾਂ ਕਮੈਂਟ ਦੇਖ ਲੈਂਦੇ ਹਾਂ ਕਿੰਨੇ ਆ। ਸੌ ਪਲੱਸ ਕਮੈਂਟ ਨੇ ਜੀ। ਕਮਲਜੀਤ, ਸਕਰੀਨਸ਼ਾਟ ਲੈ ਲਿਆ ਆਪਾਂ ਇਹਨਾਂ ਦਾ। ਹੁਣ ਆਪਾਂ ਅੱਗੇ ਦੇਖਦੇ ਹਾਂ। ਇਹ ਫੇਰ ਨਹੀਂ ਦਿਖਦੇ, ਉੱਪਰੋਂ ਫੇਰ ਲੁਕ ਗਿਆ ਇਹ। ਆਹ ਆਈਡੀ ਨਹੀਂ ਨਜ਼ਰ ਆਉਂਦੀ, ਆਹ ਆਈਡੀ ਨਜ਼ਰ ਆਉਂਦੀ ਹੈ, ਵਾਹਿਗੁਰੂ ਉਣੰਜਾ ਤਿਰਾਨਵੇਂ। ਸੌ ਪਲੱਸ ਕਮੈਂਟ ਨੇ ਜੀ। ਲਓ, ਇਹਦਾ ਵੀ ਸਕਰੀਨਸ਼ਾਟ ਲੈ ਲਿਆ। ਲਓ, ਨੈਕਸਟ ਦੇਖੋ, ਲਵ ਲਵ ਰੋਜ਼ ਬੱਲ ਛਪੰਜਾ ਅਠਾਹਠ। ਲਓ ਜੀ, ਸੌ ਪਲੱਸ ਨੇ, ਸਕਰੀਨਸ਼ਾਟ ਲੈ ਲਿਆ। ਤਿੰਨ ਹੋ ਚੁੱਕੇ ਨੇ। ਹੁਣ ਆਪਾਂ ਦੇਖਦੇ ਹਾਂ, ਆ ਨਜ਼ਰ ਨਹੀਂ ਆਉਂਦੀ ਕਿਹੜੀ ਆਈਡੀ ਹੈ। ਇਹ ਵਾਲੀ ਆ ਰਹੀ ਹੈ, ਅੰਮ੍ਰਿਤਪਾਲ ਸਿੱਧੂ। ਲਓ ਜੀ, ਸੌ ਪਲੱਸ ਕਮੈਂਟ ਨੇ, ਚਾਰ ਹੋ ਚੁੱਕੇ ਨੇ। ਉੱਪਰੋਂ ਦਿਖ ਨਹੀਂ ਰਿਹਾ। ਯੂਜ਼ਰ ਇੱਕ ਦੋ ਤਿੰਨ ਪੰਜ ਯੂ ਜੇ ਓ ਦੀ ਆਈਡੀ ਹੈਗੀ ਆ। ਤੇ ਇਹਨਾਂ ਨੂੰ ਆਪਾਂ, ਲਓ, ਰਾਜਵਿੰਦਰ ਕੌਰ ਦਿਓਲ ਸ਼ੋ ਹੋ ਗਏ ਨੇ। ਸੌ ਪਲੱਸ ਕਮੈਂਟ ਨੇ ਜੀ। ਰਾਜਵਿੰਦਰ ਕੌਰ ਦਿਓਲ, ਸਕਰੀਨਸ਼ਾਟ ਲੈ ਲਿਆ।
ਲਓ ਜੀ, ਆਹ ਦੇਖ ਲਓ, ਧਾਲੀਵਾਲ ਸੂਟ ਕਲੈਕਸ਼ਨ। ਸੌ ਪਲੱਸ ਕਮੈਂਟ ਨੇ ਜੀ ਧਾਲੀਵਾਲ ਸੂਟਸ ਕਲੈਕਸ਼ਨ ਦੇ। ਲਓ, ਛੇ ਹੋ ਚੁੱਕੇ ਨੇ, ਹੁਣ ਆਪਾਂ ਦੇਖਦੇ ਹਾਂ, ਛੇਆਂ ਨੂੰ ਲਿਖ ਲੈਂਦੇ ਹਾਂ ਆਪਾਂ। ਇੱਧਰ ਨੂੰ ਕਰ ਲਓ ਵੀ। ਲਓ ਜੀ, ਆਪਣੀਆਂ ਸਲਿੱਪਾਂ ਮੈਂ ਕੱਟ ਕੇ ਰੱਖ ਰੱਖੀਆਂ ਨੇ ਕਿਉਂਕਿ ਫਿਰ ਬਹੁਤ ਟਾਈਮ ਲੱਗ ਜਾਂਦਾ ਹੈ। ਲਿਖਾਂਗੇ ਤੁਹਾਡੇ ਸਾਹਮਣੇ। ਆਹ ਲਓ ਜੀ, ਬਿਲਕੁਲ ਦੇਖ ਲਓ, ਦੋਨੇ ਪਾਸਿਓਂ ਖਾਲੀ ਨੇ ਇਹ। ਆਪਾਂ ਕੋਈ ਇਸ ਤਰ੍ਹਾਂ ਦੀ ਚੀਟਿੰਗ ਵਾਲਾ ਕੰਮ ਆਪਣਾ ਹੈ ਨਹੀਂਗਾ, ਠੀਕ ਹੈ ਜੀ। ਤੇ ਲਓ, ਹੁਣ ਮੈਂ ਤੁਹਾਨੂੰ ਸਾਹਮਣੇ ਤੁਹਾਡੇ ਲਿਖਦੀ ਹਾਂ, ਕਮਲਜੀਤ, ਠੀਕ ਹੈ ਜੀ। ਤੇ ਨੈਕਸਟ ਹੈ ਵਾਹਿਗੁਰੂ ਜੀ। ਉਸ ਤੋਂ ਅੱਗੇ ਦੇਖੋ, ਲਵ ਰੋਜ਼ ਬਲ। ਨੈਕਸਟ ਹੈ ਅੰਮ੍ਰਿਤਪਾਲ ਸਿੱਧੂ, ਰਾਜਵਿੰਦਰ ਕੌਰ ਦਿਓਲ। ਲਓ ਜੀ, ਲਾਸਟ ਹੈਗੇ ਆ ਧਾਲੀਵਾਲ ਸੂਟਸ ਕਲੈਕਸ਼ਨ, ਠੀਕ ਹੈ ਜੀ। ਛੇ ਹੋ ਗਈਆਂ ਸਲਿੱਪਾਂ ਹੁਣ ਆਪਣੇ ਕੋਲੇ। ਛੇਆਂ ਨੂੰ ਆਪਾਂ ਹੁਣ ਫੋਲਡ ਕਰ ਲੈਂਦੇ ਆ। ਲਓ ਜੀ, ਨੈਕਸਟ ਦੇਖੋ। ਲਓ ਜੀ, ਲਓ ਜੀ, ਲੈ ਬੀਬੀ, ਹੁਣ ਕਰ ਲਾ ਉੱਪਰ ਨੂੰ, ਦਿਖਾ ਕੈਮਰਾ ਕਰਕੇ। ਲਓ ਜੀ, ਹੱਥਾਂ ਤੇ ਰੱਖੀ ਕੈਮਰਾ।
ਹੂੰ।
ਲਓ, ਹੁਣ ਆਪਾਂ ਚੱਕ ਲੈਨੇ ਆ ਇਹਨੂੰ, ਇੱਕ ਪਰਚੀ ਤੇ ਦੂਜੀ ਪਰਚੀ।
ਚਲ।
ਲਓ ਜੀ, ਆ ਦੋ ਸਲਿੱਪਾਂ ਆ ਗਈਆਂ, ਇਹਨਾਂ ਨੂੰ ਕਰ ਦਿੰਨੇ ਪਾਸੇ। ਵਾਹਿਗੁਰੂ ਜੀ। ਲਓ, ਸੱਚੀਓ ਹੀ ਵਾਹਿਗੁਰੂ ਜੀ, ਮੈਂ ਤਾਂ ਵੈਸੇ ਵਾਹਿਗੁਰੂ ਦਾ ਨਾਮ ਲਿਆ ਸੀ।
ਹਾਂ।
ਲਓ ਜੀ, ਵਾਹਿਗੁਰੂ ਜੀ, ਠੀਕ ਹੈ। ਤੇ ਨੈਕਸਟ ਹੈ ਧਾਲੀਵਾਲ ਸੂਟ ਕਲੈਕਸ਼ਨ। ਲਓ, ਧਾਲੀਵਾਲ ਸੂਟ ਕਲੈਕਸ਼ਨ ਵਾਲੇ ਕੋਲ ਤਾਂ ਪਹਿਲਾਂ ਹੀ ਬਹੁਤ ਸੂਟ ਹੋਣੇ ਆ ਤੇ ਆਪਾਂ ਹੋਰ ਸੂਟ ਦੇ ਰਹੇ ਆ ਉਹਨਾਂ ਨੂੰ। ਲਓ ਜੀ, ਦੋਨਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਦੀ ਆਈਡੀ ਤੋਂ ਜੋ ਵੀ ਭੈਣ ਹੈਗੇ ਨੇ, ਉਹ ਆਪਣੇ ਸਕਰੀਨਸ਼ਾਟ ਆਈਡੀ ਦਾ ਲੈ ਕੇ ਮੈਨੂੰ ਭੇਜ ਦੇਣ, ਤੇ ਧਾਲੀਵਾਲ ਸੂਟ ਕਲੈਕਸ਼ਨ ਤੋਂ ਜਿਹੜੇ ਭੈਣ ਹੈਗੇ ਨੇ, ਉਹ ਵੀ ਆਪਣਾ ਸਕਰੀਨਸ਼ਾਟ ਲੈ ਕੇ ਆਈਡੀ ਦਾ ਮੈਨੂੰ ਭੇਜ ਦੇਣ, ਐਡਰੈਸ ਭੇਜ ਦੇਣ। ਤੇ ਬਹੁਤ ਬਹੁਤ ਮੁਬਾਰਕਾਂ ਭੈਣੋ ਤੁਹਾਨੂੰ ਸਾਡੀ ਸਾਰੀ YouTube family ਵੱਲੋਂ, ਫਸਟ ਚੋਇਸ ਚੈਨਲ ਦੀ ਜੋ ਵੀ ਫੈਮਿਲੀ ਹੈਗੀ ਆ ਉਹਦੇ ਵੱਲੋਂ, ਤੇ ਬੀਬੀ ਵੱਲੋਂ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਸੂਟ ਤੁਹਾਡੇ ਘਰ ਪਹੁੰਚੂਗਾ, ਠੀਕ ਹੈ ਜੀ।
ਬਸ।
ਲੇਟ ਜ਼ਰੂਰ ਹੋ ਜਾਂਦੇ ਆ, ਪਰ ਮੈਂ ਸੂਟ ਦਿਖਾ ਦਾਂ ਤੁਹਾਨੂੰ ਜਿਹੜੇ ਸੂਟ ਦੇ ਰਹੇ ਆ।
ਹਾਂ।
ਲਓ ਜੀ, ਇੱਕ ਸੂਟ ਆਪਾਂ ਇਹ ਦੇ ਰਹੇ ਆ ਇੱਕ ਭੈਣ ਨੂੰ, ਤਾਂ ਅੱਜ ਦੋਨਾਂ ਭੈਣਾਂ ਨੂੰ ਵਰਕ ਵਾਲੇ ਸੂਟ ਹੀ ਦੇਵਾਂਗੇ। ਜਿਹੜੀ ਭੈਣ ਨੇ ਪਹਿਲਾਂ ਦੇਖ ਲਿਆ, ਉਹ ਭੈਣ ਆਪਦੀ ਚੋਇਸ ਹੈ ਜਿਹੜੀ ਉਹ ਦੱਸ ਸਕਦੀ ਹੈ ਕਿ ਮੈਨੂੰ ਆਹ ਭੇਜ ਦਿਓ। ਜਿਹੜੀ ਭੈਣ ਰਹਿ ਗਈ, ਪਿੱਛੇ ਰਹਿ ਗਈ, ਉਹਨੂੰ ਫਿਰ ਉਹ ਮਰਜ਼ੀ ਦਾ ਨਹੀਂ ਮਿਲਣਾ, ਉਹਨੂੰ ਜਿਹੜਾ ਬਚ ਗਿਆ ਉਹ ਮਿਲੂਗਾ। ਲਓ ਜੀ, ਠੀਕ ਹੈ।
ਦੋਵੇਂ ਸੂਟ ਸੋਹਣੇ ਆ।
ਦੋਨੇ ਸੂਟ ਬਹੁਤ ਸੋਹਣੇ ਆ, ਇਹ ਵੀ ਬਹੁਤ ਪਿਆਰਾ। ਜੇ ਕੋਈ ਭੈਣ ਯੰਗ ਹੈਗੀ ਆ ਤਾਂ ਉਹ ਆਹ ਲੈ ਲਿਓ, ਜੇ ਥੋੜੀ ਜੀ ਸੋਬਰ, ਮਤਲਬ ਲਾਈਟ ਕਲਰ ਪਸੰਦ ਕਰਦੇ ਨੇ, ਉਹ ਆਹ ਲੈ ਲਿਓ। ਬਾਕੀ ਤੁਹਾਡੀ ਮਰਜ਼ੀ ਹੈ ਜੀ। ਜਿਹੜੀ ਭੈਣ ਨੇ ਪਹਿਲਾਂ ਸਾਨੂੰ ਆਈਡੀ ਭੇਜਤੀ ਤੇ ਦੱਸਤਾ ਕਿ ਮੈਨੂੰ ਆਹ ਸੂਟ ਚਾਹੀਦਾ, ਅਸੀਂ ਉਹਨਾਂ ਨੂੰ ਉਹ ਸੂਟ ਭੇਜ ਦਾਂਗੇ, ਠੀਕ ਹੈ ਜੀ। ਲਓ ਜੀ, ਇਹ ਦੋ ਸੂਟ ਜਾ ਰਹੇ ਨੇ ਭੈਣਾਂ ਨੂੰ।
ਚਲੋ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਮਿਲੇ ਜੁਲੇ ਜਿਹੇ ਕੱਪੜੇ ਸੀ ਅੱਜ, ਕਿਉਂਕਿ ਡਿਸਕਾਊਂਟ ਦੀ ਵੀਡੀਓ ਸੀ। ਡਿਸਕਾਊਂਟ ਦੇ ਵਿੱਚ ਆਪਾਂ ਜਿਹੜੇ ਵੀ ਪਏ ਹੁੰਦੇ ਨੇ ਉਹ ਪਾਉਂਦੇ ਰਹਿੰਦੇ ਆ। ਤੇ ਅਗਰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।